ਰਿਸ਼ਤਿਆਂ ਤੇ ਭਾਰੀ ਪਿਆ ਪੈਸਾ, ਪੈਸੇ ਦੇ ਲਾਲਚ ਨੇ ਵੱਡੇ ਭਰਾ ਤੋਂ ਛੋਟੀ ਭੈਣ ਦਾ ਕਰਵਾ ਦਿੱਤਾ ਹੈ ਕਤਲ। ਤੇ ਪੂਰਾ ਮਾਮਲਾ ਜਾਣ ਕੇ ਤੁਸੀਂ ਵੀ ਕਹੋਗੇ ਕਿ ਵਾਕਿਆ ਹੀ ਖੂਨ ਦੇ ਵਿੱਚ ਪੈ ਗਿਆ ਹੈ ਪਾਣੀ। ਜੀ ਹਾਂ, ਅਜਿਹਾ ਹੀ ਇੱਕ ਮਾਮਲਾ ਆਂਧਰਾ ਪ੍ਰਦੇਸ਼ ਦੇ ਜ਼ਿਲ੍ਹਾ ਪ੍ਰਕਾਸ਼ਮ ਤੋਂ ਸਾਹਮਣੇ ਆਇਆ ਹੈ, ਜਿੱਥੇ ਕਿ ਰਿਸ਼ਤਿਆਂ ਤੇ ਪੈਸਾ ਭਾਰੀ ਪੈਂਦਾ ਹੋਇਆ ਦਿਖਾਈ ਦਿੱਤਾ ਹੈ। ਪੈਸੇ ਦੇ ਲਾਲਚ ਵਿੱਚ ਆ ਕੇ ਇੱਕ ਵੱਡੇ ਭਰਾ ਨੇ ਛੋਟੀ ਭੈਣ ਦਾ ਕਤਲ ਤੱਕ ਕਰ ਦਿੱਤਾ ਹੈ। ਤੇ ਇਹ ਮਾਮਲਾ ਕੁਝ ਇਹੋ ਜਿਹਾ ਹੈ ਜਿਸ ਨੂੰ ਜਦੋਂ ਤੁਸੀਂ ਸੁਣੋਗੇ ਤਾਂ ਤੁਸੀਂ ਕਹੋਗੇ ਕਿ ਵਾਕਿਆ ਹੀ ਖੂਨ ਦੇ ਵਿੱਚ ਪਾਣੀ ਪੈ ਗਿਆ। ਦਰਅਸਲ ਇੱਕ ਵੱਡੇ ਭਰਾ ਨੇ ਛੋਟੀ ਭੈਣ ਦਾ ਕਤਲ ਇਸ ਕਰਕੇ ਕਰ ਦਿੱਤਾ ਕਿਉਂਕਿ ਉਸ ਨੇ ਇਸ ਛੋਟੀ ਭੈਣ ਦੇ ਬੀਮੇ ਦੀ ਰਕਮ ਦਾ ਕਲੇਮ ਕਰਨਾ ਸੀ ਤੇ ਇਹ ਕਲੇਮ ਉਦੋਂ ਹੀ ਹੋ ਸਕਦਾ ਸੀ ਜਦੋਂ ਛੋਟੀ ਭੈਣ ਦੀ ਮੌਤ ਹੁੰਦੀ, ਤੇ ਪੈਸੇ ਦੇ ਲਾਲਚ ਵਿੱਚ ਆ ਕੇ ਵੱਡੇ ਭਰਾ ਨੇ ਛੋਟੀ ਭੈਣ ਦਾ ਕਤਲ ਤੱਕ ਕਰ ਦਿੱਤਾ। ਦੱਸ ਦਈਏ ਕਿ ਇਹ ਵੱਡਾ ਭਰਾ, ਜਿਸ ਦਾ ਨਾਮ ਅਸ਼ੋਕ ਕੁਮਾਰ ਦੱਸਿਆ ਜਾ ਰਿਹਾ ਹੈ, ਉਸ ਦੀ ਉਮਰ ਤੀਹ ਸਾਲ ਹੈ ਤੇ ਇੱਕ ਵੱਡਾ ਕਾਰੋਬਾਰੀ ਵੀ ਹੈ, ਪਰੰਤੂ ਇਸ ਵੇਲੇ ਇਹ ਕਰਜ਼ੇ ਦੇ ਵਿੱਚ ਡੁੱਬਿਆ ਹੋਇਆ ਸੀ। ਇਸ ਨੂੰ ਭਾਰੀ ਰਕਮ ਚਾਹੀਦੀ ਸੀ ਤੇ ਇਸ ਨੇ ਹਰ ਹੀਲਾ ਵਰਤਿਆ, ਪਰੰਤੂ ਇੰਨੀ ਰਕਮ ਜੁਟਾ ਨਾ ਸਕਿਆ। ਤਾਂ ਫਿਰ ਉਸਨੇ ਇਹ ਸੋਚਿਆ ਕਿ ਛੋਟੀ ਭੈਣ ਦਾ ਕਤਲ ਕਰ ਦਿੱਤਾ ਜਾਵੇ ਤੇ ਜਿਹੜੀ ਬੀਮੇ ਦੀ ਰਕਮ ਹੈ ਉਸ ਦਾ ਕਲੇਮ ਕਰਕੇ ਇਹ ਰਕਮ ਵਸੂਲ ਲਈ ਜਾਵੇ। ਦੱਸ ਦਈਏ ਕਿ ਇਸ ਭਰਾ ਨੇ ਅਜਿਹਾ ਹੀ ਕੀਤਾ। ਇਸ ਨੇ ਜਿਸ ਛੋਟੀ ਭੈਣ ਦਾ ਕਤਲ ਕੀਤਾ ਹੈ, ਦਰਅਸਲ ਉਹ ਵਿਆਹੀ ਹੋਈ ਸੀ, ਪਰੰਤੂ ਉਸ ਦਾ ਤਲਾਕ ਹੋ ਗਿਆ ਸੀ ਤੇ ਨਾਲ ਹੀ ਉਹ ਬੇ ਔਲਾਦ ਵੀ ਸੀ। ਇਸ ਨੇ ਇਹਨਾਂ ਸਾਰੀਆਂ ਗੱਲਾਂ ਦਾ ਫਾਇਦਾ ਉਠਾਇਆ ਤੇ ਛੋਟੀ ਭੈਣ ਨੂੰ ਮੌਤ ਦੇ ਘਾਟ ਉਤਾਰ ਦਿੱਤਾ। ਦੱਸ ਦਈਏ ਕਿ ਇਸ ਭਰਾ ਨੂੰ ਗ੍ਰਿਫਤਾਰ ਵੀ ਕਰ ਲਿਆ ਗਿਆ ਤੇ ਜਿਸ ਦਿਨ ਇਹ ਘਟਨਾ ਬੀਤੀ ਸੀ ਉਸ ਦਿਨ ਇਸ ਭਰਾ ਨੇ ਆਪਣੀ ਛੋਟੀ ਭੈਣ ਨੂੰ ਆਪਣੀ ਕਾਰ ਦੇ ਵਿੱਚ ਬਿਠਾਇਆ ਤੇ ਇਹ ਕਿਹਾ ਕਿ ਉਸ ਨੂੰ ਹਸਪਤਾਲ ਲੈ ਕੇ ਜਾ ਰਿਹਾ ਤਾਂ ਕਿ ਉਸ ਦਾ ਕੋਈ ਚੈੱਕਅਪ ਹੋ ਸਕੇ, ਜਿਹੜੀ ਕਿ ਉਸ ਨੂੰ ਕੋਈ ਛੋਟੀ ਮੋਟੀ ਬਿਮਾਰੀ ਹੋਵੇਗੀ ਉਸ ਦੇ ਇਲਾਜ ਦੇ ਲਈ ਉਸ ਨੂੰ ਹਸਪਤਾਲ ਲੈ ਕੇ ਗਿਆ ਸੀ ਇਹ ਵੱਡਾ ਭਰਾ। ਪਰੰਤੂ ਜਦੋਂ ਰਸਤੇ ਦੇ ਵਿੱਚ ਜਾ ਰਹੇ ਸਨ ਤਾਂ ਇਸ ਵੱਡੇ ਭਰਾ ਨੇ ਇਸ ਛੋਟੀ ਭੈਣ ਨੂੰ ਨੀਂਦ ਦੀਆਂ ਗੋਲੀਆਂ ਖਵਾ ਦਿੱਤੀਆਂ, ਜਿਸ ਦੇ ਨਾਲ ਉਸ ਨੂੰ ਨੀਂਦ ਆ ਗਈ। ਤਾਂ ਇਸ ਨੇ ਰਸਤੇ ਦੇ ਵਿੱਚ ਹੀ ਉਸ ਦਾ ਗਲਾ ਘੁੱਟ ਦਿੱਤਾ ਤੇ ਉਸ ਨੂੰ ਮੌਤ ਦੇ ਘਾਟ ਉਤਾਰ ਦਿੱਤਾ। ਇਸ ਤੋਂ ਬਾਅਦ ਇਸ ਭਰਾ ਨੇ ਇਸ ਭੈਣ ਦਾ ਜਿਹੜਾ ਬੀਮਾ ਸੀ ਉਸ ਦੀ ਰਕਮ ਨੂੰ ਕਲੇਮ ਕਰਨ ਦੇ ਲਈ ਇੱਕ ਜਿਹੜੀ ਅਰਜ਼ੀ ਦਿੱਤੀ ਸੀ, ਜਿਸ ਕਰਕੇ ਇਹ ਮਾਮਲਾ ਪੁਲਿਸ ਦੇ ਧਿਆਨ ਦੇ ਵਿੱਚ ਆਇਆ ਸੀ। ਤਾਂ ਫਿਰ ਪੁਲਿਸ ਨੇ ਇਸ ਨੂੰ ਬਹੁਤ ਮੁਸ਼ੱਕਤ ਤੋਂ ਬਾਅਦ ਗ੍ਰਿਫਤਾਰ ਕੀਤਾ ਸੀ ਤੇ ਇਸ ਤੇ ਦੋਸ਼ ਲੱਗੇ ਸਨ ਕਿ ਇੱਕ ਤਾਂ ਇਸ ਨੇ ਛੋਟੀ ਭੈਣ ਦਾ ਕਤਲ ਕੀਤਾ ਹੈ, ਦੂਸਰਾ ਉਸ ਦੇ ਬੀਮੇ ਦੀ ਰਕਮ ਨੂੰ ਕਲੇਮ ਕਰਨ ਦੇ ਲਈ ਅਰਜ਼ੀ ਵੀ ਦਿੱਤੀ ਹੈ, ਕਿਉਂਕਿ ਇਹ ਉਸ ਦੀ ਮੌਤ ਕੁਦਰਤੀ ਨਹੀਂ ਸੀ, ਇਸ ਨੇ ਉਸ ਨੂੰ ਮੌਤ ਦੇ ਘਾਟ ਉਤਾਰਿਆ ਸੀ। ਇਸ ਨੂੰ ਹੁਣ ਗ੍ਰਿਫਤਾਰ ਕਰ ਲਿਆ ਗਿਆ ਹੈ ਤੇ ਇਸ ਮਾਮਲੇ ਦੇ ਵਿੱਚ ਪੁਲਿਸ ਜਾਂਚ ਪੜਤਾਲ ਕਰ ਰਹੀ ਹੈ।
ਇਸ ਮਾਮਲੇ ਨੂੰ ਦੇਖ ਕੇ ਇਉਂ ਲੱਗਦਾ ਹੈ ਕਿ ਜੋ ਵਾਕਿਆ ਹੀ ਖੂਨ ਦੇ ਵਿੱਚ ਪਾਣੀ ਪੈ ਗਿਆ ਹੈ, ਕਿਤੇ ਵੀ ਰਿਸ਼ਤਿਆਂ ਦੀ ਕਦਰ ਨਹੀਂ ਰਹਿ ਗਈ। ਪੈਸੇ ਦੇ ਲਾਲਚ ਵਿੱਚ ਆ ਕੇ ਲੋਕ ਆਪਣੇ ਸਕੇ ਰਿਸ਼ਤਿਆਂ ਨੂੰ ਤਾਰ-ਤਾਰ ਕਰ ਦਿੰਦੇ ਨੇ, ਸਕੇ ਭੈਣ ਭਰਾਵਾਂ ਦਾ ਕਤਲ ਤੱਕ ਕਰ ਦਿੰਦੇ ਨੇ, ਜਿਵੇਂ ਅਸ਼ੋਕ ਕੁਮਾਰ ਨੇ ਕੀਤਾ ਹੈ। ਉਸਨੇ ਪੈਸੇ ਦੇ ਲਾਲਚ ਦੇ ਵਿੱਚ ਆ ਕੇ ਛੋਟੀ ਭੈਣ ਦਾ ਕਤਲ ਤੱਕ ਕਰ ਦਿੱਤਾ ਹੈ। ਹੁਣ ਉਸ ਨੂੰ ਗ੍ਰਿਫਤਾਰ ਕਰ ਲਿਆ ਗਿਆ ਹੈ ਤੇ ਇਸ ਮਾਮਲੇ ਦੀ ਪੁਲਿਸ ਜਾਂਚ ਪੜਤਾਲ ਕਰ ਰਹੀ ਹੈ।